ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਗੱਲ ਕਰਾਂਗੇ ਜੀ, ਜਿਵੇਂ ਆਪਾਂ ਖਾਣ ਵਾਸਤੇ ਘਰੇ ਸਬਜ਼ੀਆਂ ਬੀਜਦੇ ਹਾਂ ਤੇ ਉਹਨਾਂ ਵਿੱਚ ਜਿਹੜੀ ਇੱਕ ਚੀਜ਼ ਬੀਜਦੇ ਹਾਂ ਜੀ, ਉਹ ਬੀਜਦੇ ਹਾਂ ਜੀ ਆਪਾਂ ਧਨੀਆ। ਤੇ ਜ਼ਿਆਦਾਤਰ ਆਪਾਂ ਦੇਖਦੇ ਹਾਂ ਵੀ ਜਦੋਂ ਇਹ ਧਨੀਆ ਬੀਜਦੇ ਹਾਂ, ਜਾਂ ਤਾਂ ਜ਼ਿਆਦਾਤਰ ਇਹ ਉੱਗਦਾ ਹੀ ਨਹੀਂ ਹੈਗਾ ਤੇ ਜਾਂ ਫਿਰ ਜੇ ਉੱਗਦਾ ਬਹੁਤ ਹੀ ਜ਼ਿਆਦਾ ਇਹ ਧਨੀਆ ਵਿਰਲਾ ਉੱਗਦਾ। ਤੇ ਇਸ ਕਰਕੇ ਆਪਾਂ ਪਰੇਸ਼ਾਨ ਹੋ ਜਾਂਦੇ ਹਾਂ ਵੀ ਐਡੀ ਮਿਹਨਤ ਕੀਤੀ ਤੇ ਪਰ ਜਿਹੜਾ ਧਨੀਆ ਉਹ ਨਾ ਹੀ ਤਾਂ ਆਪਣਾ ਪੂਰੀ ਤਰ੍ਹਾਂ ਉੱਗਿਆ ਤੇ ਨਾ ਹੀ ਜੰਮਿਆ। ਤੇ ਅੱਜ ਤੁਹਾਨੂੰ ਆਪਾਂ ਇੱਕ ਇਹੋ ਜਿਹਾ ਤਰੀਕਾ ਦੱਸਾਂਗੇ ਵੀ ਜਿਹਦੇ ਨਾਲ ਜਿਹੜਾ ਤੁਸੀਂ ਘਰੇ ਖਾਣ ਵਾਸਤੇ ਇਹ ਧਨੀਆ ਬੀਜੋਗੇ, ਕੱਲਾ ਕੱਲਾ ਦਾਣਾ ਜਿਹੜਾ ਧਨੀਏ ਦਾ ਉੱਗੇਗਾ ਤੇ ਜਿਹੜੀ ਤੁਹਾਡੀ ਮਤਲਬ ਕਿਆਰੀ ਹੋਏਗੀ ਧਨੀਏ ਦੀ, ਉਹ ਹਰੀ ਭਰੀ ਤੇ ਹਰਿਆਲੀ ਦੇ ਨਾਲ ਭਰ ਜਾਏਗੀ। ਤੇ ਕੁਝ ਹੀ ਦਿਨਾਂ ਦੇ ਵਿੱਚ ਜਿਹੜਾ ਧਨੀਆ ਮਤਲਬ ਗਰੋਥ ਕਰ ਜਾਏਗਾ ਤੇ ਛੇਤੀ ਤੋਂ ਛੇਤੀ ਸਬਜ਼ੀ ਦੇ ਵਿੱਚ ਪਾਉਣ ਲਈ ਧਨੀਆ ਜਿਹੜਾ ਤੁਹਾਡਾ ਤਿਆਰ ਹੋ ਜਾਏਗਾ। ਤੇ ਜਿਹੜਾ ਤੁਹਾਨੂੰ ਤਰੀਕਾ ਦੱਸਾਂਗੇ ਬਿਲਕੁਲ ਆਸਾਨ ਤੇ ਘਰੇਲੂ ਤਰੀਕਾ ਹੈ, ਤੁਸੀਂ ਉਹ ਤਰੀਕਾ ਵਰਤ ਕੇ ਤੇ ਘਰੇ ਧਨੀਆ ਜਿਹੜਾ ਉਗਾ ਸਕਦੇ ਹੋ। ਤੇ ਸਾਡੇ ਨਾਲ ਬਣ ਕੇ ਰਿਹਾ ਜੇ ਜੀ ਤੇ ਵੇਖਿਓ ਜੀ ਜਿਹੜਾ ਤਰੀਕਾ ਅਸੀਂ ਦੱਸਦੇ ਹਾਂ ਤੇ ਉਹ ਤਰੀਕਾ ਵੀਡੀਓ ਦੇ ਵਿੱਚ ਦਿਖਾਵਾਂਗੇ, ਤਾਂ ਤੁਸੀਂ ਉਹ ਤਰੀਕਾ ਵਰਤ ਲਿਓ ਤੇ ਧਨੀਏ ਦਾ ਤੁਸੀਂ ਬੀਜ ਕੇ ਤੇ ਫਾਇਦਾ ਤੇ ਲਾਭ ਉਠਾ ਸਕਦੇ ਹੋ। ਤੇ ਸਾਡੇ ਨਾਲ ਬਣ ਕੇ ਰਹੋ ਜੇ ਤੇ ਸਾਰੀ ਵੀਡੀਓ ਦੇਖਿਓ ਤੇ ਤੁਹਾਨੂੰ ਵਿੱਚ ਦੱਸਦੇ ਹਾਂ ਜੀ, ਆਜੋ ਤਰੀਕਾ।
ਤਾਂ ਸਭ ਤੋਂ ਪਹਿਲਾਂ ਜਿਹੜਾ ਤੁਸੀਂ ਧਨੀਏ ਦਾ ਬੀਜ ਲੈਣਾ ਹੈ ਜੀ, ਉਹ ਵਧੀਆ ਕੁਆਲਿਟੀ ਦਾ ਬੀਜ ਲੈਣਾ ਹੈ, ਕਿਉਂਕਿ ਜਿਹੜਾ ਵਧੀਆ ਕੁਆਲਿਟੀ ਦਾ ਬੀਜ ਹੁੰਦਾ ਇੱਕ ਤਾਂ ਛੇਤੀ ਉੱਗਦਾ, ਤਾਂ ਜਿਹੜੀ ਗਰੋਥ ਹੈ ਉਹ ਵੀ ਬਹੁਤ ਜਲਦੀ ਕਰਦਾ, ਤਾਂ ਜਿਹੜਾ ਧਨੀਆ ਲੰਮੇ ਸਮੇਂ ਤੱਕ ਚੱਲਦਾ। ਅਤੇ ਜਿਹੜਾ ਧਨੀਏ ਦਾ ਬੀਜ ਲੈਣਾ ਜੀ, ਉਹ ਤੁਸੀਂ ਲੈਣਾ ਜੀ ਦੁਫਾੜ। ਜੇਕਰ ਧਨੀਏ ਦਾ ਬੀਜ ਦੁਫਾੜ ਨਹੀਂ ਤਾਂ ਤੁਸੀਂ ਉਹਨੂੰ ਕਿਸੇ ਚੀਜ਼ ਦੇ ਨਾਲ ਦਫਾੜ ਕਰ ਲੈਣਾ, ਕਿਉਂਕਿ ਦਫਾੜ ਕਰਨ ਤੋਂ ਬਾਅਦ ਜਿਹੜਾ ਧਨੀਏ ਦਾ ਬੀਜ ਹੈ ਦੁੱਗਣਾ ਹੋ ਜਾਏਗਾ, ਛੇਤੀ ਜੰਮੇਗਾ ਤਾਂ ਛੇਤੀ ਉੱਗ ਜਾਏਗਾ। ਤਾਂ ਫਿਰ ਲੈਣਾ ਜੀ ਇਸ ਤਰ੍ਹਾਂ ਆਪਾਂ ਖਾਲੀ ਪਲਾਸਟਿਕ ਦਾ ਇੱਕ ਡੱਬਾ। ਖਾਲੀ ਪਲਾਸਟਿਕ ਦਾ ਡੱਬਾ ਲੈ ਕੇ ਤਾਂ ਉਹਦੇ ਵਿੱਚ ਪਾ ਲੈਣੀ ਹੈ ਜੀ ਰੇਤ। ਰੇਤ ਪਾਉਣ ਤੋਂ ਬਾਅਦ ਉਹ ਡੱਬੇ ਵਿੱਚ ਬਰਾਬਰ ਮਾਤਰਾ ਵਿੱਚ ਕਰ ਲੈਣੀ ਹੈ। ਅਤੇ ਫਿਰ ਲੈਣਾ ਜੀ ਆਪਾਂ ਇੱਕ ਸੂਤੀ ਕੱਪੜਾ, ਅਤੇ ਸੂਤੀ ਕੱਪੜਾ ਲੈ ਕੇ ਜਿਹੜਾ ਧਨੀਏ ਦਾ ਬੀਜ ਹੈ ਉਹ ਇਸ ਤਰ੍ਹਾਂ ਇਹਦੇ ਵਿੱਚ ਪਾ ਲੈਣਾ ਅਤੇ ਉੱਪਰੋਂ ਮਾਰ ਲੈਣੀ ਹੈ ਜੀ ਘੁੱਟ ਕੇ ਗੰਢ। ਅਤੇ ਗੰਢ ਮਾਰਨ ਤੋਂ ਬਾਅਦ ਲੈਣਾ ਜੀ ਆਪਾਂ ਪਾਣੀ, ਅਤੇ ਜਿਹੜਾ ਇਹ ਬੀਜ ਹੈ ਇਹ ਪਾਣੀ ਦੇ ਵਿੱਚ ਡੁਬੋ ਲੈਣਾ। ਅਤੇ ਪਾਣੀ ਦੇ ਵਿੱਚ ਡੁਬੋਣ ਤੋਂ ਬਾਅਦ ਜਿਹੜਾ ਆਪਣਾ ਬੀਜ ਹੈ ਇਹ ਚੰਗੀ ਤਰ੍ਹਾਂ ਗਿੱਲਾ ਹੋ ਜਾਏਗਾ। ਅਤੇ ਗਿੱਲਾ ਕਰਨ ਤੋਂ ਬਾਅਦ ਜਿਹੜਾ ਫਿਰ ਆਪਾਂ ਅਗਲਾ ਕੰਮ ਕਰਨਾ ਹੈ ਜੀ, ਜਿਹੜਾ ਆਪਾਂ ਇਹ ਡੱਬਾ ਲਿਆ ਸੀ ਅਤੇ ਇਹਦੇ ਵਿੱਚ ਰੇਤ ਪਾਈ ਹੈ, ਅਤੇ ਇਹਦੇ ਬਿਲਕੁਲ ਵਿਚਕਾਰ ਕਰ ਲਾਂਗੇ ਜੀ ਆਪਾਂ ਇੱਕ ਖੱਡਾ। ਅਤੇ ਖੱਡਾ ਕਰਕੇ ਜਿਹੜਾ ਇਹ ਆਪਾਂ ਬੀਜ ਹੈ ਇਹਦੇ ਵਿੱਚ ਰੱਖ ਲੈਣਾ, ਅਤੇ ਰੱਖਣ ਤੋਂ ਬਾਅਦ ਰੇਤ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਦੱਬ ਕੇ ਤਾਂ ਫਿਰ ਜਿਹੜਾ ਆਪਾਂ ਅਗਲਾ ਕੰਮ ਕਰਨਾ ਜੀ, ਉਹ ਲੈਣਾ ਜੀ ਆਪਾਂ ਫੇਰ ਪਾਣੀ।
ਤਾਂ ਇਸ ਦੇ ਵਿੱਚ ਪਾਣੀ ਪਾ ਦੇਣਾ ਅਤੇ ਪਾਣੀ ਇੰਨੀ ਮਾਤਰਾ ਵਿੱਚ ਪਾਉਣਾ ਵੀ ਜਿਹੜੀ ਆਪਣੀ ਰੇਤ ਹੈ ਉਹ ਚੰਗੀ ਤਰ੍ਹਾਂ ਗਿੱਲੀ ਹੋ ਜਾਏ ਅਤੇ ਬੀਜ ਹੈ ਜਿਹੜਾ ਆਪਣਾ ਬਿਲਕੁਲ ਵਿੱਚ ਡੁੱਬ ਕੇ ਤਾਂ ਗਿੱਲਾ ਹੋ ਜਾਏ। ਤਾਂ ਫਿਰ ਉਸ ਤੋਂ ਬਾਅਦ ਆਪਾਂ ਇਸ ਡੱਬੇ ਨੂੰ ਚਾਰ ਦਿਨਾਂ ਲਈ ਕਿਸੇ ਛਾਂ ਵਾਲੀ ਜਗ੍ਹਾ ਦੇ ਵਿੱਚ ਰੱਖ ਦੇਣਾ, ਇਹਨੂੰ ਧੁੱਪੇ ਨਹੀਂ ਰੱਖਣਾ, ਨਹੀਂ ਤਾਂ ਆਪਣਾ ਬੀਜ ਖਰਾਬ ਹੋ ਜਾਏਗਾ। ਤਾਂ ਚਾਰ ਦਿਨਾਂ ਤੋਂ ਬਾਅਦ ਤੁਸੀਂ ਵੇਖੋਗੇ ਵੀ ਤੁਹਾਡਾ ਬੀਜ ਬੀਜਣ ਲਈ ਬਿਲਕੁਲ ਰੈਡੀ ਅਤੇ ਤਿਆਰ ਹੋ ਜਾਏਗਾ।
ਤਾਂ ਚਾਰ ਦਿਨ ਲੰਘ ਜਾਣ ਤੋਂ ਬਾਅਦ ਆਹ ਤੁਸੀਂ ਦੇਖ ਸਕਦੇ ਹੋ ਜੀ, ਇਹ ਧਨੀਆ ਆਪਾਂ ਕੱਢ ਕੇ ਤੁਹਾਨੂੰ ਦਿਖਾਉਂਦੇ ਆ ਜੀ ਵੀ ਚਾਰ ਦਿਨ ਲੰਘਣ ਤੋਂ ਬਾਅਦ ਵੀ ਇਹ ਕਿਸ ਤਰ੍ਹਾਂ ਦਾ ਤੇ ਕਿਵੇਂ ਤਿਆਰ ਹੋਇਆ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ ਜੀ, ਚਾਰ ਦਿਨ ਲੰਘ ਜਾਣ ਤੋਂ ਬਾਅਦ ਤੇ ਆਹ ਦੇਖੋ ਜੀ, ਕੱਲੇ ਕੱਲੇ ਬੀਜ ਨੇ ਜਿਹੜੀਆਂ ਨੇ ਉਹ ਜੜ੍ਹਾਂ ਮਾਰ ਚੁੱਕਿਆ ਤੇ ਜਿਹੜਾ ਧਨੀਆ ਆਪਣੇ ਬੀਜਣ ਲਈ ਪੂਰੀ ਤਰ੍ਹਾਂ ਤਿਆਰ ਹੋ ਚੁੱਕਿਆ। ਤੇ ਜਿਵੇਂ ਆਪਾਂ ਵੀਡੀਓ ਦੇ ਵਿੱਚ ਸਮਝਾਇਆ ਸੀ ਵੀ ਇਸ ਨੂੰ ਮਲ ਕੇ ਧਨੀਏ ਨੂੰ ਤਾਂ ਦੋ ਫਾੜ ਕਰ ਲੈਣਾ ਤੇ ਉਹਦੇ ਨਾਲ ਜਿਹੜੇ ਬੀਜ ਨੇ ਆ ਤੁਸੀਂ ਦੇਖ ਸਕਦੇ ਹੋ ਵੀ ਕੱਲਾ ਕੱਲਾ ਬੀਜ ਹੈ ਜਿਹੜਾ ਰੂਟਸ ਕੱਢ ਚੁੱਕਿਆ, ਜੜ੍ਹਾਂ ਮਾਰ ਚੁੱਕਿਆ ਤੇ ਬਹੁਤ ਹੀ ਵਧੀਆ ਇਹ ਤਿਆਰ ਹੋ ਗਿਆ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਆ ਜੀ ਇਸ ਨੂੰ ਆਪਣੀ ਕਿਆਰੀ ਦੇ ਵਿੱਚ ਅਗਲਾ ਤਰੀਕਾ ਵੀ ਕਿਵੇਂ ਇਸ ਨੂੰ ਅੱਗੇ ਬੀਜਣਾ ਹੈ। ਤੇ ਹੁਣ ਜਿਹੜਾ ਅਗਲਾ ਕੰਮ ਕਰਨਾ ਹੈ ਜੀ, ਉਹ ਕੰਮ ਆਪਾਂ ਇਹ ਕਰਨਾ ਹੈ ਵੀ ਜਿਹੜੀ ਕਿਆਰੀ ਦੇ ਵਿੱਚ ਆਪਾਂ ਇਹ ਧਨੀਆ ਲਾਉਣਾ ਹੈ, ਉਸ ਕਿਆਰੀ ਦੀ ਚੰਗੀ ਤਰ੍ਹਾਂ ਆਪਾਂ ਗਡਾਈ ਕਰ ਲੈਣੀ ਹੈ। ਤੇ ਬਰੀਕ ਗਡਾਈ ਕਰਨ ਤੋਂ ਬਾਅਦ ਜੇਕਰ ਉਸ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਘਾਹ ਜਾਂ ਕੂੜ ਕਬਾੜ ਹੈ ਤਾਂ ਉਹਨੂੰ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਚੁਗ ਲੈਣਾ ਹੈ। ਤੇ ਚੁਗਣ ਤੋਂ ਬਾਅਦ ਉਹ ਕਿਆਰੀ ਨੂੰ ਹੱਥਾਂ ਦੇ ਨਾਲ ਬਰਾਬਰ ਮਾਤਰਾ ਦੇ ਵਿੱਚ ਇੱਕ ਬਰਾਬਰ ਕਰਨ ਤੋਂ ਬਾਅਦ ਜਿਹੜਾ ਬੀਜ ਹੈ, ਇਹ ਧਨੀਏ ਦਾ ਬੀਜ ਲੈ ਕੇ ਤੇ ਹਲਕੇ ਹੱਥਾਂ ਦੇ ਨਾਲ ਬਿਲਕੁਲ ਉਸ ਕਿਆਰੀ ਦੇ ਵਿੱਚ ਖਿਲਾਰ ਦੇਣਾ ਹੈ। ਤੇ ਬੀਜ ਇਸ ਤਰ੍ਹਾਂ ਖਿਲਾਰਨਾ ਵੀ ਜਿਹੜਾ ਸਾਰੀ ਕਿਆਰੀ ਦੇ ਵਿੱਚ ਬਰਾਬਰ ਮਾਤਰਾ ਦੇ ਵਿੱਚ ਪੂਰਾ ਆ ਜਾਏ। ਤੇ ਜਦੋਂ ਆਪਣਾ ਇਹ ਬੀਜ ਖਿਲਾਰ ਦਾਂਗੇ ਤੇ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਕੰਮ ਲੈ ਕਰਨਾ ਹੈ ਜੀ, ਉਹ ਆਪਾਂ ਲੈਣੀ ਹੈ ਜੀ ਸੁੱਕੀ ਮਿੱਟੀ। ਤੇ ਸੁੱਕੀ ਜਿਹੜੀ ਮਿੱਟੀ ਲੈਣੀ ਹੈ, ਉਸ ਦੇ ਵਿੱਚ ਵੀ ਆਪਾਂ ਥੋੜ੍ਹੀ ਜਿਹੀ ਮਤਲਬ ਜਿਹੜੀ ਆਪਣੇ ਘਰੇਲੂ ਗੋਹੇ ਦੀ ਰੂੜੀ ਹੈ ਉਹ ਮਿਲਾ ਕੇ ਤਾਂ ਮਿੱਟੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਜਿਹੜਾ ਕਿਆਰੀ ਦੇ ਵਿੱਚ ਆਪਾਂ ਬੀਜ ਬੀਜਿਆ ਤੇ ਉਸ ਦੇ ਉੱਪਰ ਜਿਹੜੀ ਇਹ ਹਲਕੇ ਹੱਥਾਂ ਦੇ ਨਾਲ ਥੋੜ੍ਹੀ ਥੋੜ੍ਹੀ ਮਿੱਟੀ ਖਿਲਾਰ ਦੇਣੀ ਹੈ ਤੇ ਬਰਾਬਰ ਮਾਤਰਾ ਦੇ ਵਿੱਚ ਸਾਰੀ ਕਿਆਰੀ ਦੇ ਵਿੱਚ ਆਪਾਂ ਇਹ ਮਿੱਟੀ ਹੈ ਜਿਹੜੀ ਖਿਲਾਰ ਦੇਣੀ ਹੈ। ਤੇ ਉਸ ਤੋਂ ਬਾਅਦ ਜਦੋਂ ਆਪਣਾ ਇਹ ਮਤਲਬ ਮਿੱਟੀ ਖਿਲਾਰ ਦਾਂਗੇ ਤੇ ਬੀਜ ਆਪਣਾ ਜਿਹੜਾ ਹੈ ਕਿਆਰੀ ਦੇ ਵਿੱਚ ਆਪਾਂ ਪਾ ਦਾਂਗੇ ਤੇ ਖਿਲਾਰ ਦਾਂਗੇ, ਤੇ ਫਿਰ ਉਸ ਤੋਂ ਬਾਅਦ ਜਿਹੜਾ ਅਗਲਾ ਕੰਮ ਕਰਨਾ ਹੈ ਜੀ, ਉਹ ਕੰਮ ਆਪਾਂ ਇਹ ਕਰਨਾ ਹੈ ਵੀ ਇਸ ਕਿਆਰੀ ਦੇ ਵਿੱਚ ਆਪਾਂ ਲਾਉਣਾ ਹੈ ਜੀ ਪਾਣੀ। ਤੇ ਜਿਹੜਾ ਪਾਣੀ ਲਾਉਣਾ ਹੈ ਤਾਂ ਉਹ ਹੋ ਸਕੇ ਵੀ ਜਿਵੇਂ ਆਪਣੇ ਘਰਾਂ ਦੇ ਵਿੱਚ ਟੂਟੀ ਵਾਲਾ ਅੱਧਾ ਇੰਚੀ ਪੈਪ ਹੁੰਦਾ ਉਸ ਦੇ ਨਾਲ ਲਾਇਆ ਜਾਏ। ਤੇ ਕਿਉਂਕਿ ਫਿਰ ਜਿਹੜਾ ਆਪਾਂ ਪਾਣੀ ਲਾਵਾਂਗੇ ਤਾਂ ਉਹ ਬਿਲਕੁਲ ਜਿਹੜਾ ਸਲੋਅ ਲਾਉਣਾ ਹੈ, ਹੌਲੀ ਲਾਉਣਾ ਹੈ, ਵੀ ਜਿਹੜੀ ਆਪਣੀ ਕਿਆਰੀ ਹੈ ਉਸ ਦੇ ਵਿੱਚ ਪਾਣੀ ਹੌਲੀ ਹੌਲੀ ਜਾਏ। ਕਿਉਂਕਿ ਜਿਹੜਾ ਫਿਰ ਆਪਾਂ ਬੀਜ ਖਿਲਾਰਿਆ ਹੋਏਗਾ ਫਿਰ ਉਹ ਬੀਜ ਮਤਲਬ ਉੱਪਰ ਉੱਠ ਕੇ ਤੇ ਕਿਤੇ ਅੱਗੇ ਜਾ ਕੇ ਕਈ ਕਈ ਥਾਵਾਂ 'ਤੇ ਉਹ ਇਕੱਠਾ ਹੋ ਜਾਏਗਾ। ਤੇ ਇਸ ਤਰ੍ਹਾਂ ਬਰਾਬਰ ਮਾਤਰਾ ਦੇ ਵਿੱਚ ਜਿਹੜਾ ਬੀਜ ਹੈ ਆਪਣੀ ਕਿਆਰੀ ਦੇ ਵਿੱਚ ਪਿਆ ਰਹੇਗਾ, ਜਿਹੜਾ ਪਾਣੀ ਹੈ।
ਇਹ ਬਿਲਕੁਲ ਹੌਲੀ ਹੌਲੀ ਲਾਉਣਾ ਹੈ। ਤੇ ਫਿਰ ਪਾਣੀ ਲਾਉਣ ਤੋਂ ਬਾਅਦ ਆਪਣੀ ਕਿਆਰੀ ਦੇ ਵਿੱਚ ਜਿਹੜਾ ਪਾਣੀ ਹੈ ਉਹ ਬਾਹਲਾ ਜ਼ਿਆਦਾ ਨਹੀਂ ਲਾਉਣਾ ਵੀ ਜਿਹਦੇ ਨਾਲ ਜਿਹੜੀ ਆਪਣੀ ਇਹ ਕਿਆਰੀ ਹੈ ਪਾਣੀ ਦੇ ਨਾਲ ਜਿਹੜੀ ਗਿੱਲੀ ਹੋ ਜਾਏ। ਤੇ ਜਦੋਂ ਇਹ ਮਤਲਬ ਆਪਾਂ ਪਾਣੀ ਲਾ ਦੇਣਾ ਤਾਂ ਤੁਸੀਂ ਦੇਖੋਗੇ ਕਿ ਕੁਝ ਹੀ ਦਿਨਾਂ ਦੇ ਵਿੱਚ ਜਿਹੜਾ ਆਪਣਾ ਧਨੀਆ ਹੈ ਇਹ ਬਹੁਤ ਛੇਤੀ ਗਰੋਥ ਕਰ ਜਾਏਗਾ ਤੇ ਪੂਰੀ ਤਰ੍ਹਾਂ ਜਿਹੜਾ ਸਾਰੀ ਕਿਆਰੀ ਦੇ ਵਿੱਚ ਧਨੀਆ ਉੱਗ ਜਾਏਗਾ ਤੇ ਜਿਹੜੀ ਆਪਣੀ ਕਿਆਰੀ ਹੈ ਕੁਝ ਹੀ ਦਿਨਾਂ ਦੇ ਵਿੱਚ ਹਰੀ ਭਰੀ ਹੋ ਜਾਏਗੀ ਤੇ ਤੁਹਾਡੀ ਸਬਜ਼ੀ ਦੇ ਵਿੱਚ ਪਾਉਣ ਲਈ ਜਿਹੜਾ ਧਨੀਆ ਬਹੁਤ ਜਲਦੀ ਤਿਆਰ ਹੋ ਜਾਏਗਾ। ਤੇ ਇਸ ਕਰਕੇ ਜਿਹੜਾ ਮਤਲਬ ਆਪਾਂ ਤਰੀਕਾ ਦੱਸਿਆ ਜੀ, ਇਸ ਤਰੀਕੇ ਦੇ ਨਾਲ ਬਿਲਕੁਲ ਆਸਾਨ ਤਰੀਕੇ ਦੇ ਨਾਲ ਤੁਸੀਂ ਆਪਣੇ ਘਰੇ ਧਨੀਆ ਬੀਜ ਸਕਦੇ ਹੋ ਤੇ ਉਸ ਨੂੰ ਵਰਤ ਸਕਦੇ ਹੋ ਤੇ ਖਾ ਸਕਦੇ ਹੋ। ਤੇ ਇਹ ਦਿੱਤੀ ਜੀ ਆਪਾਂ ਧਨੀਆ ਬੀਜਣ ਦੀ ਜਾਣਕਾਰੀ। ਤੇ ਜਾਣਕਾਰੀ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਮਤਲਬ ਦੱਸਿਓ ਤੇ ਇੱਕ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀਆਂ ਵੀਡੀਓ ਨੇ ਜਿਹੜੀਆਂ ਤੁਹਾਡੇ ਤੱਕ ਪਹੁੰਚ ਸਕਣ। ਤੇ ਅੱਜ ਦੀ ਵੀਡੀਓ ਇੱਥੇ ਹੀ ਕਰਦੇ ਹਾਂ ਜੀ ਸਮਾਪਤ। ਕੋਈ ਨਵੀਂ ਜੀ ਵਧੀਆ ਜੀ ਜਾਣਕਾਰੀ ਛੇਤੀ ਲੈ ਕੇ ਹਾਜ਼ਰ ਹੋਵਾਂਗੇ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।